STAR DAILY PUNJAB NEWS CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਰਮਜੀਤ ਅੰਬਰ ਸਵਾਗਤ ਕਰਦਾ। ਸੋ ਇਸ ਟਾਈਮ ਬਟਾਲਾ ਸ਼ਹਿਰ ਤੋਂ ਆਪਣੀ ਬ੍ਰਾਂਚ ਵਿਖੇ ਅਸੀਂ ਅੱਜ ਪੁੱਜੇ ਹਾਂ, ਜਿੱਥੇ ਕਿ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਹੀ ਚੈਨਲ ਦੇ ਮੈਡਮ ਐਂਕਰ ਹੀਨਾ ਦਾ ਜਨਮ ਦਿਨ ਸੀ। ਸੋ ਸਾਡੀ ਟੀਮ ਨੂੰ ਪਤਾ ਲੱਗਾ ਤੇ ਉਹਨਾਂ ਨੇ ਟੀਮ ਨੇ ਪੂਰੀ ਰਲ ਕੇ ਮੈਡਮ ਦਾ ਜਨਮ ਦਿਨ ਜੋ ਹੈ ਅੱਜ CELEBRATE ਕੀਤਾ ਦਫ਼ਤਰ ਵਿਖੇ। ਸੋ ਦਫ਼ਤਰ ਵਿਖੇ ਵਿਸ਼ਵਾਸ ਫਾਊਂਡੇਸ਼ਨ ਦੇ ਸ਼ਮੀ ਕਪੂਰ ਜੀ ਵੀ ਸਾਡੇ ਨਾਲ ਮੌਜੂਦ ਹਨ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਨਮਸਕਾਰ ਸਰ।
ਨਮਸਕਾਰ ਜੀ, ਮੈਂ ਸ਼ਮੀ ਕਪੂਰ, ਪ੍ਰੈਜ਼ੀਡੈਂਟ ਵਿਸ਼ਵਾਸ ਫਾਊਂਡੇਸ਼ਨ ਚੈਰੀਟੇਬਲ ਸੁਸਾਇਟੀ, ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਪੰਜਾਬ। ਅੱਜ ਅਸੀਂ ਸਟਾਰ ਡੇਲੀ ਪੰਜਾਬ ਨਿਊਜ਼ ਉਹਨਾਂ ਦੇ ਆਫਿਸ ਪਹੁੰਚੇ ਹਾਂ ਔਰ ਬੜਾ ਅੱਛਾ ਲੱਗਾ, ਬੜਾ ਵਧੀਆ ਉਪਰਾਲਾ ਅਖਿਲ ਜੀ ਦਾ, ਅਖਿਲ ਮਲਹੋਤਰਾ ਜੀ ਦਾ, ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਅੱਜ ਜਿਹੜਾ ਉਹਨਾਂ ਦੇ ਐਂਕਰ ਮੈਡਮ ਨੇ ਹਿਨਾ ਜੀ, ਉਹਨਾਂ ਦਾ ਬਰਥਡੇ ਆਪਣੇ ਆਫਿਸ ਵਿਖੇ ਮਨਾਇਆ। ਸਾਨੂੰ ਵੀ ਸੇਵਾ ਦਾ ਮੌਕਾ ਦਿੱਤਾ, ਅਸੀਂ ਵੀ ਆਏ ਹਾਂ ਆਪਣੇ ਵੱਲੋਂ। ਔਰ ਅਖਿਲ ਜੀ ਦਾ ਬੜਾ ਵਧੀਆ, ਬੜਾ ਵੱਡਾ ਉਪਰਾਲਾ ਹੈ ਕਿ ਆਪਣੇ ਜਿਹੜੇ ਨਾਲ ਜੁੜੇ ਮੈਂਬਰ ਸਾਹਿਬਾਨ ਨੇ, ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਦਾ ਜਨਮ ਦਿਨ ਮਨਾਉਣਾ। ਔਰ ਇਹਨਾਂ ਦੀ ਜਿਹੜੀ ਨਿਊਜ਼ ਹੈ ਉਹ ਕਾਫੀ ਦੂਰ ਦੂਰ ਤੱਕ ਜਾਂਦੀ ਹੈ। ਜਿਸ ਤਰ੍ਹਾਂ ਇਹਨਾਂ ਦਾ ਨਾਂ ਹੀ ਹੈ ਕਿ ਸਟਾਰ ਡੇਲੀ ਪੰਜਾਬ ਨਿਊਜ਼, ਪੰਜਾਬ ਤੱਕ ਤੇ ਜਾਂਦੀਆਂ ਹੀ ਹੈ, ਦੇਸ਼ਾਂ ਵਿਦੇਸ਼ਾਂ 'ਚ ਵੀ ਇਹਨਾਂ ਦੀਆਂ ਜਿਹੜੀਆਂ ਇਹ ਨਿਊਜ਼ ਜਾਂਦੀਆਂ। ਬੜਾ ਅੱਛਾ ਉਪਰਾਲਾ ਕਰਦੇ ਪਏ ਨੇ, ਬੜਾ ਵਧੀਆ। ਅੱਜ ਹਿਨਾ ਬੇਟੀ ਆ, ਇਹਨਾਂ ਦਾ ਬਰਥਡੇ ਆ, ਇਹਨਾਂ ਨੂੰ ਮੁਬਾਰਕ ਆ ਬਹੁਤ ਬਹੁਤ। ਇਹ ਪਠਾਨਕੋਟ ਤੋਂ ਨੇ, ਇਹਨਾਂ ਦੇ ਐਂਕਰ ਨੇ, ਬੜੀ ਅੱਛੀ ਵੋਇਸ ਹੈ ਔਰ ਬੜੀ ਵਧੀਆ ਨਿਊਜ਼ ਜਿਹੜੀ ਬਣਾ ਕੇ ਇਹ ਸਾਰਿਆਂ ਦੇ ਸਾਹਮਣੇ ਪੇਸ਼ ਕਰਦੇ ਆ। ਮੈਂ ਆਪਣੇ ਵੱਲੋਂ, ਵਿਸ਼ਵਾਸ ਫਾਊਂਡੇਸ਼ਨ ਵੱਲੋਂ, ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਅਸੀਂ ਅੱਜ ਇੱਥੇ ਆਏ ਹਾਂ, ਉਹ ਹਿਨਾ ਬੇਟੀ ਨੂੰ ਮੋਤੀਆਂ ਦੀ ਮਾਲਾ ਪਾਈ ਆ ਔਰ ਆਪਣੀ ਸੁਸਾਇਟੀ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਉਹਦੇ ਬਾਅਦ ਇਹਨਾਂ ਦੇ ਨਾਲ ਮਦਰ ਨੇ, ਨਾਲ ਸਿਸਟਰ ਨੇ। ਔਰ ਬੜਾ ਹੀ ਮਨ ਖੁਸ਼ ਹੋਇਆ ਇਹਨਾਂ ਨਾਲ ਮਿਲ ਕੇ ਕਿ ਇੱਕ ਬੜੀ ਅੱਛੀ ਨੇਚਰ ਦੇ ਮਾਲਕ ਨੇ ਔਰ ਯਕੀਨ ਜਾਣੋ ਤੁਸੀਂ ਕਿ ਮੈਨੂੰ ਬੇਹੱਦ ਖੁਸ਼ੀ ਆ। ਅਖਿਲ ਜੀ ਨੇ ਮੈਨੂੰ ਇਨਵਾਈਟ ਕੀਤਾ ਔਰ ਮੈਂ ਇੱਥੇ ਆ ਕੇ ਬੜਾ ਆਪਣੇ ਆਪ ਨੂੰ ਮਾਨ ਸਨਮਾਨ ਜਿਹੜਾ ਉਹ ਮਹਿਸੂਸ ਕਰਨਾ ਵਾ ਕਿ ਮੈਨੂੰ ਬੜਾ ਸਨਮਾਨ ਮਿਲਿਆ ਇਹਨਾਂ ਬੱਚਿਆਂ ਦਾ ਬਰਥਡੇ ਮਨਾ ਕੇ। ਔਰ ਦੁਬਾਰਾ ਫੇਰ ਮੈਂ ਆਪਣੇ ਵੱਲੋਂ, ਆਪਣੀ ਸੁਸਾਇਟੀ ਵਿਸ਼ਵਾਸ ਫਾਊਂਡੇਸ਼ਨ ਵੱਲੋਂ ਹੀਨਾ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ। ਧੰਨਵਾਦ।
ਸਾਡੇ ਨਾਲ ਸੀਨੀਅਰ ਐਡਵਾਈਜ਼ਰ ਬਟਾਲਾ ਤੋਂ ਅਸ਼ੋਕ ਬੱਬਰ ਜੀ ਮੌਜੂਦ ਹਨ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਲੜਕੀ ਦਾ ਅੱਜ ਜਨਮ ਦਿਨ ਮਨਾਇਆ ਗਿਆ, ਇਸ ਦੇ ਉੱਤੇ ਉਹਨਾਂ ਦਾ ਕੀ ਕਹਿਣਾ ਹੈ?
ਨਮਸਕਾਰ ਜੀ, ਸਟਾਰ ਡੇਲੀ ਪੰਜਾਬੀ ਨਿਊਜ਼ ਤੇ ਚੈਨਲ ਦੇ ਅਸੀਂ ਅੱਜ ਮੁੱਖ ਦਫ਼ਤਰ 'ਚ ਬੈਠੇ ਹਾਂ। ਸਾਡੇ ਚੈਨਲ ਦੇ ਐਂਕਰ ਨੇਹਾ ਜੀ ਦਾ ਅੱਜ ਬਰਥਡੇ ਸੀ। ਅਸੀਂ ਸਾਰੀ ਟੀਮ ਨੇ ਰਲ ਕੇ ਤੇ ਆਪਣਾ ਇਹਨਾਂ ਦਾ ਬਰਥਡੇ ਮਨਾਇਆ। ਸਾਡੀ ਸਾਰੀ ਟੀਮ ਜਿਹੜੀ ਇਹਨਾਂ ਦਾ ਵੀ ਬਹੁਤ ਵਧੀਆ ਯੋਗਦਾਨ ਕਰਦੇ ਪਏ ਨੇ। ਜਿੰਨੇ ਸਾਡੇ ਵਰਕਰ ਨੇ, ਜਿੰਨੀ ਸਾਡੀ ਟੀਮ ਹੈ, ਸਾਰੇ ਇੱਕ ਸੰਯੋਗ ਨਾਲ ਚੱਲਦੇ ਪਏ ਨੇ ਤੇ ਬਹੁਤ ਵਧੀਆ ਉਪਰਾਲਾ ਕਰਦੇ ਨੇ। ਅਸੀਂ ਦਰਸ਼ਕਾਂ ਨੂੰ ਇਹ ਵੀ ਜ਼ਰੂਰ ਕਵਾਂਗੇ ਵੀ ਜੇ ਕੋਈ ਵੀ ਕਿਸੇ ਤਰ੍ਹਾਂ ਕਾਰਨ ਉਹਨਾਂ ਦਾ ਕੋਈ ਜਨਮ ਦਿਨ ਜਾਂ ਕਿਸੇ ਤਰ੍ਹਾਂ ਦਾ ਨਹੀਂ ਮਨਾਇਆ ਜਾ ਸਕਦਾ, ਜਾਇਆ ਜਾਂਦਾ, ਅਸੀਂ ਉਹਨਾਂ ਦਾ ਜਨਮ ਦਿਨ ਸਾਡੇ ਦਫ਼ਤਰ ਜਾਂ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਹਰ ਤਰ੍ਹਾਂ ਦਾ ਖੁਸ਼ੀ ਦੇ ਨਾਲ ਪੂਰਾ ਖੁਸ਼ੀ ਮਾਨ ਸਨਮਾਨ ਦੇ ਨਾਲ ਉਹਨਾਂ ਦਾ ਜਨਮ ਦਿਨ ਮਨਾਵਾਂਗੇ।
ਅਸ਼ੋਕ ਬੱਬਰ ਜੀ, ਇਸ ਤੋਂ ਪਹਿਲਾਂ ਵੀ ਤੁਸੀਂ ਇੱਕ ਲੜਕੇ ਦਾ ਜਨਮ ਦਿਨ ਆਪਣੇ ਦਫ਼ਤਰ ਵਿਖੇ ਮਨਾਇਆ ਗਿਆ?
ਹਾਂਜੀ, ਇਸ ਤੋਂ ਪਹਿਲਾਂ ਹੀ ਇੱਕ ਸਾਡੇ ਨਾਲ ਹੀ ਇੱਥੇ ਰਹਿੰਦੇ ਨੇ ਭੂਸ਼ਣ ਜੀ, ਉਹਨਾਂ ਦਾ ਜਨਮ ਦਿਨ ਮਨਾਇਆ ਸੀ। ਅੱਜ ਇਹ ਜਿਹੜੀ ਮੁਹਿੰਮ ਇਹ ਚਲਾਈ ਹੈ, ਬਹੁਤ ਵਧੀਆ ਚੱਲਦੀ ਪਈ ਹੈ। ਸਾਡੀ ਟੀਮ ਪੂਰਾ ਸਹਿਯੋਗ ਦਿੰਦੀ ਪਈ ਹੈ ਇਸ ਤੇ ਸਾਡਾ ਚੈਨਲ ਵੀ ਜਿਹੜਾ ਬਹੁਤ ਵਧੀਆ ਵਰਕ ਕਰਦਾ ਪਿਆ। ਜਿੰਨੇ ਸਾਡੇ ਵਰਕਰ ਨੇ, ਬਹੁਤ ਵਧੀਆ ਚੱਲਦੇ ਪਏ ਨੇ। ਇਸ ਕਰਕੇ ਅੱਗੇ ਵੀ ਅਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਨਾ ਜਾਰੀ ਰੱਖਾਂਗੇ।
ਅਸ਼ੋਕ ਜੀ, ਵੇਖਣ ਨੂੰ ਆਉਂਦਾ ਕਿ ਅੱਜ ਕੱਲ੍ਹ ਦੇ ਲੋਕੀ ਰੁਪਈਆ ਵੀ ਨਹੀਂ ਖਰਚ ਕੇ ਰਾਜੀ ਤੇ ਤੁਸੀਂ ਤੇ ਲੋਕਾਂ ਦੇ ਜਨਮ ਦਿਨ ਮਨਾਈ ਜਾ ਰਹੇ ਹੋ।
ਦੇਖੋ, ਇਹ ਮਾਲਕ ਦੀ ਦੇਣ ਆ ਜੀ। ਮਾਲਕ ਕਿਸੇ ਨੂੰ ਦੇ ਕੇ ਖੁਸ਼ੀ ਮਿਲਦੀ ਹੈ, ਕਿਸੇ ਨੂੰ ਲੈ ਕੇ ਖੁਸ਼ੀ ਮਿਲਦੀ ਹੈ। ਸਾਨੂੰ ਇਸ ਤਰ੍ਹਾਂ ਦੀ ਖੁਸ਼ੀ ਮਿਲਦੀ, ਕਿਸੇ ਦੇ ਖੁਸ਼ੀ ਦੇ ਸ਼ਰੀਕ ਹੋਈਏ, ਸਾਨੂੰ ਖੁਸ਼ੀ ਮਿਲਦੀ ਹੈ। ਸਾਡੇ ਚੈਨਲ ਦੇ ਸਾਰੇ ਟੀਮ ਨੂੰ ਇਹ ਖੁਸ਼ੀ ਮਿਲਦੀ ਹੈ ਇਸ ਚੀਜ਼, ਇਸ ਤਰ੍ਹਾਂ ਦਾ ਪ੍ਰੋਗਰਾਮ ਕਰਕੇ।
ਹਾਂਜੀ ਹੀਨਾ ਜੀ, ਅੱਜ ਬਟਾਲਾ ਪਹੁੰਚੇ ਹੋ ਤੇ ਸਟਾਰ ਡੇਲੀ ਪੰਜਾਬ ਨਿਊਜ਼ ਵੱਲੋਂ ਅੱਜ ਬਰਥਡੇ ਮਨਾਇਆ ਗਿਆ, ਕਿਸ ਤਰ੍ਹਾਂ ਦਾ ਲੱਗਿਆ ਫਿਰ?
First of all, thank you so much everyone and thank you so much Star Daily Punjab News the sorry team ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਮੇਰਾ ਇੰਨੀ ਖੁਸ਼ੀ ਦੇ ਨਾਲ ਬਰਥਡੇ CELEBRATE ਕੀਤਾ। ਅੱਜ ਤੱਕ ਮੈਨੂੰ ਕਹਿੰਦੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੈਂ 17 ਸਾਲ ਆਪਣੀ ਫੈਮਿਲੀ ਨਾਲ ਬਰਥਡੇ CELEBRATE ਕੀਤਾ ਔਰ ਆਪਣਾ ਜਿਹੜਾ 18th birthday ਹੈ, ਜਿਹੜਾ ਮੇਨ ਬਰਥਡੇ ਹੁੰਦਾ, ਉਹ ਮੈਂ ਆਪਣੀ ਟੀਮ ਨਾਲ CELEBRATE ਕੀਤਾ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਹ ਚੀਜ਼ ਦੀ। ਤੇ ਮੈਂ ਆਪਣੇ ਪੇਰੈਂਟਸ ਨੂੰ ਬਹੁਤ ਬਹੁਤ thank you ਕਹਿਣਾ ਚਾਹੁੰਦੀ ਹਾਂ, ਕਿਉਂਕਿ ਅਗਰ ਉਹ ਮੈਨੂੰ ਅੱਜ ਸਪੋਰਟ ਨਹੀਂ ਕਰਦੇ ਤੇ ਸ਼ਾਇਦ ਹੀ ਮੈਂ ਇੱਥੇ ਨਾ ਹੁੰਦੀ। ਤੇ ਉਹਨਾਂ ਦਾ ਬਹੁਤ ਬਹੁਤ thank you and Akhil sir ਦਾ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਭਰਾਵਾਂ ਵਾਂਗ ਮੈਨੂੰ ਉਹਨਾਂ ਨੇ ਐਂਕਰਿੰਗ ਕਰਨਾ ਸਿਖਾਇਆ। ਬਹੁਤ ਵਧੀਆ ਲੱਗਿਆ ਬਾਕੀ ਇੱਥੇ ਆ ਕੇ। ਬਾਕੀ ਆਪਾਂ
ਹੀਨਾ ਜੀ, ਸਾਡੇ ਬਟਾਲੇ ਤੋਂ ਨਾ ਚੈਰੀਟੇਬਲ ਤੋਂ ਸ਼ਮੀ ਕਪੂਰ ਜੀ ਪਹੁੰਚੇ ਆ, ਅਸੀਂ ਉਹਨਾਂ ਵੱਲੋਂ ਸਨਮਾਨਿਤ ਕੀਤਾ ਗਿਆ, ਉਹਨਾਂ ਵਾਸਤੇ ਦੋ ਸ਼ਬਦ ਜ਼ਰੂਰ।
ਬਹੁਤ ਬਹੁਤ ਸਰ, ਮੈਂ ਕਹਿੰਦੀ ਹਾਂ ਕਿ ਮੈਨੂੰ ਇੰਨਾ ਵਧੀਆ ਕਦੀ ਨਹੀਂ ਕਿਸੇ ਨੂੰ ਮਿਲ ਕੇ ਲੱਗਿਆ ਜਿੰਨਾ ਸਰ ਨੇ ਦੱਸਿਆ ਕਿ ਉਹ ਬਹੁਤ ਸਾਰੀ ਸੰਸਥਾਵਾਂ ਚਲਾ ਰਹੇ ਹੈ, ਹੈਂਡੀਕੈਪ ਜਿਹੜੇ ਪਰਸਨਸ ਹੈ ਉਹਨਾਂ ਦੀ ਉਹ ਹੈਲਪ ਕਰਦੇ ਆ। ਬਹੁਤ ਵਧੀਆ ਲੱਗਿਆ। ਦੇਖੋ, ਕਈ ਕਈ ਹੀ ਲੋਕ ਹੁੰਦੇ ਆ ਜਿਹੜੇ ਮਤਲਬ ਇਸ ਚੀਜ਼ ਨਾਲ ਜੁੜੇ ਹੁੰਦੇ ਆ ਕਿ ਉਹਨਾਂ ਨੂੰ ਕਿਸੇ ਨੂੰ ਦੇ ਕੇ ਖੁਸ਼ੀ ਮਿਲਦੀ ਹੈ, ਅਤੇ ਮੈਂ ਬਹੁਤ ਖੁਸ਼ ਹਾਂ ਕਿ ਸਰ ਇੰਨੀ ਵਧੀਆ ਸੰਸਥਾ ਚਲਾ ਰਹੇ ਹੈ ਅਤੇ ਉਹ ਮਤਲਬ ਬੜੇ ਵਧੀਆ ਨੇ।
ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿੱਦਾਂ ਦਾ ਲੱਗਾ ਉਹਨਾਂ ਵੱਲੋਂ?
Thank you. ਬਹੁਤ ਵਧੀਆ ਸਰ, ਉਹਨਾਂ ਨੇ ਮਾਲਾ ਪਹਿਨਾਈ ਹੈ ਔਰ ਇੱਕ ਆਪਣਾ ਫਾਊਂਡੇਸ਼ਨ ਉਹਦਾ ਬੋਰਡ ਜਿਹਾ ਦਿੱਤਾ, ਮੈਨੂੰ ਬਹੁਤ ਵਧੀਆ ਲੱਗਿਆ।
ਹੋਰ ਮੈਸੇਜ ਕੀ ਦੇਣਾ ਚਾਹੁੰਦੇ ਹੋ ਤੁਸੀਂ?
ਮੈਸੇਜ ਇਹੀ ਦੇਣਾ ਚਾਹੂੰਗੀ ਕਿ ਮਤਲਬ ਕੁਛ ਵੀ ਪਰਸਨਸ ਹੈ, ਉਹ ਆਪਣਾ ਬਰਥਡੇ ਨਹੀਂ ਮਨਾ ਸਕਦੇ, ਕੋਈ ਫਾਈਨੈਂਸ਼ੀਅਲ ਵੇ ਨਾਲ ਨਹੀਂ ਮਨਾ ਸਕਦਾ ਅਤੇ ਕੋਈ ਬੰਦਾ ਕਿ ਮਤਲਬ ਨਹੀਂ ਉਹਨਾਂ ਦੇ ਫੈਮਿਲੀ ਮਨਾਉਣਾ ਚਾਹੁੰਦੇ, ਉਹ ਪਲੀਜ਼ ਇੱਥੇ ਆ ਜਾਓ, ਆਪਾਂ ਖੁਸ਼ੀ ਨਾਲ ਮਨਾਵਾਂਗੇ, ਕਿਉਂਕਿ ਸਾਡੀ ਜਿਹੜੀ ਟੀਮ ਹੈ ਉਹ ਇੰਨੀ ਯੋਗਦਾਨ ਕਰਦੀ ਹੈ ਕਿਸੇ ਦੇ ਬੰਦੇ ਨੂੰ ਖੁਸ਼ੀ ਦੇਣ ਲੱਗੇ। ਸੋ that's why ਆਪਾਂ ਜ਼ਰੂਰ ਉਹਨਾਂ ਦੀ ਮਦਦ ਕਰਾਂਗੇ। Thank you.
ਤੋ ਸਾਡੇ ਨਾਲ ਸਾਡੇ ਚੈਨਲ ਦੇ ਸਬ ਐਡੀਟਰ ਅਖਿਲ ਮਲਹੋਤਰਾ ਜੀ ਮੌਜੂਦ ਹਨ। ਸੋ ਸਮੇਂ ਸਮੇਂ ਸਿਰ ਉਪਰਾਲੇ ਕਰਦੇ ਰਹਿੰਦੇ ਹਨ। ਸੋ ਇਹੋ ਜਿਹਾ ਇੱਕ ਉਪਰਾਲਾ ਫਿਰ ਇਹਨਾਂ ਨੇ ਕੀਤਾ ਕਿ ਆਪਣੇ ਦਫ਼ਤਰ ਦੇ ਵਿੱਚ ਆਪਣੇ ਹੀ ਸਟਾਫ ਦਾ ਅੱਜ ਜਨਮ ਦਿਨ CELEBRATE ਕੀਤਾ। ਸੋ ਉਹਨਾਂ ਨਾਲ ਅਖਿਲ ਮਲਹੋਤਰਾ ਜੀ ਨਾਲ ਜ਼ਰੂਰ ਗੱਲਬਾਤ ਕਰਾਂਗੇ। ਅਖਿਲ ਮਲਹੋਤਰਾ ਜੀ, ਅੱਜ ਜੋ ਜਨਮ ਦਿਨ ਜੋ CELEBRATE ਕੀਤਾ ਗਿਆ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੀ ਮੈਂ ਆਪਣੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰਾਮ ਰਾਮ ਤੇ ਜੈ ਮਾਤਾ ਦੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਜੀ, ਬਟਾਲਾ ਸ਼ਹਿਰ 'ਚ ਬੜਾ ਲੋਕੀ ਪਿਆਰ ਦਿੰਦੇ ਨੇ ਇਸ ਨਿਮਾਣੇ ਜਿਹੇ ਮਾਨ ਨੂੰ, ਤੇ ਇੱਕ ਉਪਰਾਲਾ ਸ਼ੁਰੂ ਕੀਤਾ ਸੀ ਕਿ ਬਟਾਲਾ ਸ਼ਹਿਰ ਦੇ ਵਿੱਚ ਕਿ ਇੱਕ ਸਟਾਰ ਡੇਲੀ ਪੰਜਾਬ ਨਿਊਜ਼ ਚੈਨਲ ਚਲਾਇਆ ਸੀ। ਸਭ ਤੋਂ ਵੱਡਾ ਯੋਗਦਾਨ ਜੀ ਸਭ ਤੋਂ ਪਹਿਲਾਂ ਅਸ਼ੋਕ ਬੱਬਰ ਜੀ ਦਾ, ਜੋ ਬਟਾਲਾ ਸ਼ਹਿਰ 'ਚ ਸਾਡਾ ਸਹਿਯੋਗ ਕੀਤਾ, ਜਿਨ੍ਹਾਂ ਨੇ ਕਿਹਾ ਕਿ ਇੱਕ ਉਪਰਾਲਾ ਸ਼ੁਰੂ ਕਰੀਏ ਕਿ ਜਿਹੜੇ ਬੱਚੇ ਆਪਣਾ ਜਨਮ ਦਿਨ ਨਹੀਂ ਮਨਾਉਂਦੇ, ਇਹ ਨਹੀਂ ਕਿ ਸਾਡੇ ਚੈਨਲ ਵਾਲੇ, ਜਿਹੜਾ ਬੱਚਾ ਗਰੀਬ ਘਰ ਦਾ ਆਪਣਾ ਜਨਮ ਦਿਨ ਨਹੀਂ ਮਨਾ ਸਕਦਾ, ਮੈਂ ਆਪਣੇ ਮੀਡੀਆ 'ਤੇ ਖੁੱਲ੍ਹੀ ਆਵਾਜ਼ ਨਾਲ ਕਹਿ ਰਿਹਾ ਕਿ ਜਿਹੜਾ ਬੱਚਾ ਆਪਣਾ ਜਨਮ ਦਿਨ ਨਹੀਂ ਮਨਾ ਸਕਦਾ, ਘਰ ਦੇ ਵਿੱਚ ਖੁਸ਼ੀ ਨਹੀਂ ਇੰਜੋਏ ਕਰ ਸਕਦਾ, ਸਾਡੇ ਚੈਨਲ ਦੇ ਨਾਲ ਰਾਬਤਾ ਕਾਇਮ ਕਰੋ। ਅਸ਼ੋਕ ਬੱਬਰ ਜੀ ਉਹਨਾਂ ਦਾ ਜਨਮ ਦਿਨ ਬੜੀ ਖੁਸ਼ੀ ਨਾਲ ਕੇਕ ਕੱਟ ਕੇ ਫੁੱਲ ਪਾਰਟੀ ਦੇ ਨਾਲ ਜ਼ਰੂਰ ਮਨਾਉਣਗੇ। ਇੱਕ ਸਾਡੇ ਬਟਾਲਾ ਦੇ ਵਿੱਚ ਸ਼ਮੀ ਕਪੂਰ ਜੀ ਨੇ ਵਿਸ਼ਵਾਸ ਫਾਊਂਡੇਸ਼ਨ ਸਿਕਿਉਰਿਟੀ ਜਿਹੜੇ ਆਪਣੀ ਬ੍ਰਾਂਚ ਚਲਾਉਂਦੇ ਨੇ, ਚੇਅਰਮੈਨ ਨੇ ਉਹਨਾਂ ਦੇ ਵਿਸ਼ਵਾਸ ਫਾਊਂਡੇਸ਼ਨ ਦੇ, ਬਹੁਤ ਸਹਿਯੋਗ ਕਰਦੇ ਨੇ ਸਾਡੇ ਨਾਲ। ਜਦੋਂ ਉਹਨਾਂ ਨੂੰ
ਅਖਿਲ ਮਲਹੋਤਰਾ ਜੀ, ਵੇਖਣ ਨੂੰ ਮਿਲਦਾ ਵਾ ਕਿ ਕਹਿੰਦੇ ਅੱਜ ਕੱਲ੍ਹ ਜਨਮ ਦਿਨ CELEBRATE ਕਰਨਾ ਹੋਵੇ ਤਾਂ ਬੜਾ ਖਰਚਾ ਆ ਜਾਂਦਾ, ਪਰ ਤੁਹਾਡੇ ਵੱਲੋਂ ਇੱਕ ਟੀਮ ਵੱਲੋਂ ਪੂਰਾ ਹੀ ਕਹਿੰਦੇ ਸਹਿਯੋਗ ਕੀਤਾ ਜਾ ਰਿਹਾ।
ਨਹੀਂ, ਮੈਂ ਦੱਸਣਾ ਚਾਹੁੰਦਾ, ਖਰਚਾ ਤਾਂ ਆਪਾਂ ਵੇਖਦੇ ਹੀ ਨਹੀਂ। ਜਦੋਂ ਖੁਸ਼ੀ ਆ ਜਾਂਦੀ ਫਿਰ ਸਾਡੇ ਸਾਹਮਣੇ ਖਰਚਾ ਨਹੀਂ ਆਉਂਦਾ। ਜਦੋਂ ਸਾਨੂੰ ਖੁਸ਼ੀ ਲੱਭਦੀ ਨਾ ਕਿ ਯਾਰ ਕਿਸੇ ਦੇ ਚਿਹਰੇ 'ਤੇ ਸਾਡੇ ਚੀਜ਼ ਦੇ ਨਾਲ ਖੁਸ਼ੀ ਆ ਜਾਣੀ ਹੈ, ਉੱਥੇ ਸਮੋਸੇ ਨਹੀਂ ਮਾਇਨੇ ਰੱਖਦੇ, ਪੇਸਟਰੀਆਂ ਨਹੀਂ ਮਾਇਨੇ ਰੱਖਦੀਆਂ।
ਕਈ ਦੇ ਬੜੇ ਉਹ ਹੋ ਜਾਂਦੇ, ਹੈਰਾਨ ਹੋ ਜਾਂਦੇ ਕਿ ਹਾਏ ਉਹਦਾ ਜਨਮ ਦਿਨ ਆ ਗਿਆ, ਸਾਨੂੰ ਕਹਿੰਦਾ ਖਰਚਾ ਕਰਨਾ ਪਏਗਾ, ਸਾਨੂੰ ਖਰਚਾ ਪੈ ਜਾਣਾ, ਪਰ ਇੱਥੇ ਤੁਹਾਡੇ ਵੱਲੋਂ ਵੱਖਰੀ ਖੁਸ਼ੀ ਵੇਖਣ ਨੂੰ ਮਿਲੀ।
ਅਸੀਂ ਖੁੱਲ੍ਹੀ ਆਵਾਜ਼ 'ਚ ਕਹਿ ਰਹੇ ਹਾਂ ਕਿ ਸਾਨੂੰ ਦੱਸਿਆ ਜਾਵੇ, ਨੱਪ ਕੇ ਨਾ ਰੱਖੋ। ਜੇ ਕੋਈ ਨਹੀਂ ਮਨਾ ਸਕਦਾ ਗਰੀਬ ਬੱਚਾ, ਇਹ ਨਹੀਂ ਕਿ ਸਾਰਿਆਂ ਦਾ ਜਨਮ ਦਿਨ ਅਸੀਂ ਮਨਾਉਣਾ, ਕੋਈ ਗਰੀਬ ਬੱਚਾ, ਜਿਸ ਤਰ੍ਹਾਂ ਕਿ ਤੁਹਾਨੂੰ ਦੱਸੀ ਕਿ ਪਹਿਲਾ ਜਨਮ ਦਿਨ ਅਸੀਂ ਬਟਾਲਾ ਸ਼ਹਿਰ 'ਚ ਮਨਾਇਆ ਸੀ, ਉਹ ਲੜਕੇ ਦਾ ਜਨਮ ਦਿਨ 25 ਸਾਲ ਬਾਅਦ, ਪਹਿਲੇ ਉਹ 5 ਸਾਲ ਦਾ ਸੀ, ਉਹਦਾ ਘਰ ਦੇ ਨੇ ਜਨਮ ਦਿਨ ਮਨਾਇਆ, ਫਿਰ 25 ਸਾਲ ਉਹਨੂੰ ਗੱਲ ਕੀਤੀ, ਕਹਿੰਦਾ ਭਾਜੀ ਮੇਰਾ ਜਨਮ ਦਿਨ ਕਦੀ ਕਿਸੇ ਨੇ ਮਨਾਇਆ। ਮੈਂ ਕਿਹਾ ਭਾਜੀ ਸਟਾਰ ਡੇਲੀ ਪੰਜਾਬ ਨਿਊਜ਼ ਤੁਹਾਡਾ ਜਨਮ ਦਿਨ ਮਨਾਏਗੀ। ਫਿਰ ਆਪਾਂ ਉਪਰਾਲਾ ਸ਼ੁਰੂ ਕੀਤਾ, ਬੱਬਰ ਸਾਹਿਬ ਨਾਲ ਗੱਲ ਕੀਤੀ, ਬੱਬਰ ਸਾਹਿਬ ਕਹਿੰਦੇ ਕਿ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਸਹਿਯੋਗ ਕਰਾਂਗਾ। ਉੱਧਰੋਂ ਬੜਾ ਸਹਿਯੋਗ ਸਾਨੂੰ ਸ਼ਮੀ ਕਪੂਰ ਜੀ ਦਾ, ਜਿਹੜਾ ਬਟਾਲਾ ਸ਼ਹਿਰ 'ਚ ਐਡੀ ਵਧੀਆ ਚੈਰੀਟੇਬਲ ਚਲਾਉਂਦੇ ਨੇ, ਇੰਨੀਆਂ ਇਹਨਾਂ ਨੇ ਆਪਣੀਆਂ ਫਾਊਂਡੇਸ਼ਨ ਬਣਾਈਆਂ ਨੇ ਤੇ ਬੜਾ ਸਹਿਯੋਗ ਕਰਦੇ ਨੇ ਲੋਕੀ, ਬੜਾ ਪਿਆਰ ਕਰਦੇ ਨੇ ਤੇ ਅਸੀਂ ਵੀ ਅੱਧੀ ਜ਼ਬਾਨ ਆਵਾਜ਼ ਦਿੰਦੇ ਹਾਂ ਤੇ ਸਾਡੇ ਕੋਲ ਪਹੁੰਚ ਜਾਂਦੇ। ਤੇ ਅੱਜ ਸਾਡੀ ਐਂਕਰ ਹੀਨਾ ਦਾ ਜਨਮ ਦਿਨ ਸੀ ਤੇ ਮੈਂ ਸੱਦਿਆ ਬਟਾਲੇ ਦੇ, ਮੈਂ ਸ਼ੰਮੀ ਕਪੂਰ ਜੀ ਨੂੰ ਫੋਨ ਕੀਤਾ ਤੇ ਬੜਾ ਵਧੀਆ ਲੱਗਾ, ਸਾਡੇ ਇੱਕ ਫੋਨ ਤੇ ਪਹੁੰਚੇ। ਫਿਰ ਆ ਕੇ ਉਹਨਾਂ ਨੇ ਆਪਣੀ ਇੱਕ ਮੋਤੀਆਂ ਦੀ ਮਾਲਾ, ਜਿਹੜਾ ਸਮਾਨ ਸਾਡੇ ਚੈਨਲ ਦੇ ਐਂਕਰ ਨੂੰ ਦਿੱਤਾ, ਇੱਕ ਆਪਣਾ ਚਿੰਨ੍ਹ, ਇੱਕ ਸ਼ੀਲਡ ਦਿੱਤੀ ਆਪਣੀ, ਤੇ ਸਾਨੂੰ ਬੜਾ ਮਾਣ ਸਨਮਾਨ ਮਿਲਿਆ ਜੀ ਉਹਨਾਂ ਵੱਲੋਂ।
ਮੈਂ ਤੁਹਾਨੂੰ ਕੈਮਰਾਮੈਨ ਨੂੰ ਜ਼ਰੂਰ ਅਪੀਲ ਕਰਾਂਗਾ, ਉਹ ਸ਼ਖਸੀਅਤ ਦੇ ਤੁਹਾਨੂੰ ਦਰਸ਼ਨ ਜ਼ਰੂਰ ਕਰਾਏ ਜਾਣ ਜਿਨ੍ਹਾਂ ਬਾਰੇ ਬਾਰ-ਬਾਰ ਜ਼ਿਕਰ ਹੋ ਰਿਹਾ ਹੈ ਵਿਸ਼ਵਾਸ ਫਾਊਂਡੇਸ਼ਨ ਤੋਂ ਸ਼ਮੀ ਕਪੂਰ ਜੀ। ਸੋ ਉਹ ਸਾਹਮਣੇ ਬੈਠੇ ਹੋਏ ਹਨ, ਕੈਮਰਾਮੈਨ ਨੂੰ ਜ਼ਰੂਰ ਕਹਾਂਗਾ ਉਹਨਾਂ ਦਾ ਇੱਕ ਵਾਰੀ ਚਿਹਰਾ ਜ਼ਰੂਰ ਦਿਖਾਇਆ ਜਾਵੇ। ਸੋ ਸ਼ਮੀ ਕਪੂਰ ਜੀ, ਸਮੇਂ-ਸਮੇਂ ਸਿਰ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾਂਦਾ।
ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ, ਇਹ ਜ਼ਰੂਰ ਕਰਨੇ ਚਾਹੀਦੇ ਆ। ਮੈਂ ਧੰਨਵਾਦੀ ਹਾਂ ਅਖਿਲ ਮਲਹੋਤਰਾ ਜੀ ਦਾ, ਬੱਬਰ ਸਾਹਿਬ ਦਾ, ਜਿਨ੍ਹਾਂ ਨੇ ਅੱਜ ਬਹੁਤ ਹੀ ਵਧੀਆ ਉਪਰਾਲਾ ਕੀਤਾ, ਆਪਣੇ ਹਿਨਾ ਬੇਟੀ ਦਾ ਜਿਹੜਾ ਬਰਥਡੇ ਮਨਾਇਆ। ਬੜਾ ਅੱਛਾ ਲੱਗਾ। ਇੱਥੇ ਪਾਰਟੀ ਵੀ ਹੋਈ ਆ, ਪੇਸਟਰੀਆਂ ਵੀ ਖਾਧੀਆਂ ਸੀ, ਸਮੋਸੇ ਖਾਧੇ, ਚਾਹ ਪੀਤੀ, ਠੰਡੇ ਪੀਤੇ ਆ। ਵਾਕਈ ਜਿਹੜੀ ਗੱਲ ਤੁਸੀਂ ਕਹਿੰਦੇ ਵੀ ਅੱਜ ਦੀ ਡੇਟ ਦੇ ਵਿੱਚ ਦੁਨੀਆ ਇਸ ਤਰ੍ਹਾਂ ਦੀ ਹੋ ਗਈ ਕਿ ਕੋਈ ਕਿਸੇ ਨੂੰ 10 ਰੁਪਏ ਨਹੀਂ ਦਿੰਦਾ। ਤੇ ਮੈਨੂੰ ਇੰਨਾ ਪਤਾ ਕਿ ਕਈ ਲੋਕੀ ਆਪਣੇ ਭਰਾ ਨੂੰ 10 ਰੁਪਏ ਨਹੀਂ ਦਿੰਦੇ, ਲੇਕਿਨ ਅਖਿਲ ਮਲਹੋਤਰਾ ਜੀ ਨੇ ਅੱਜ ਬੇਟੀ ਦਾ ਬਰਥਡੇ ਮਨਾਇਆ, ਬੜਾ ਅੱਛਾ ਲੱਗਾ, ਕਿਉਂਕਿ ਬੇਟੀਆਂ ਸਾਰਿਆਂ ਦੀਆਂ ਸਾਂਝੀਆਂ ਔਰ ਬੇਟੀਆਂ ਦੇ ਨਾਲ ਹੀ ਅੱਜ ਦੀ ਦੁਨੀਆ ਹੈ, ਅੱਜ ਦਾ ਜਹਾਨ ਹੈ। ਬੇਟੀਆਂ ਤੋਂ ਵੱਧ ਕੇ ਕੋਈ ਨਹੀਂ ਗਾ। ਬੇਟੀਆਂ ਜਿਹੜੀਆਂ ਅੱਜ ਸਭ ਨਾਲੋਂ ਅੱਗੇ ਜਾ ਰਹੀਆਂ ਔਰ ਜੇ ਅਸੀਂ ਆਪਣੀ ਸੁਸਾਇਟੀ ਵੱਲੋਂ ਜਾਂ ਇਹਨਾਂ ਦੇ ਚੈਨਲ ਵੱਲੋਂ ਜੇ ਇਹਨਾਂ ਨੂੰ ਐਪਰੀਸ਼ੀਏਟ ਕਰਾਂਗੇ ਤੇ ਇਹ ਹੋਰ ਅੱਗੇ ਪੁਲਾਂਘਾਂ ਪੁੱਟਣਗੀਆਂ। ਔਰ ਮੈਂ ਆਪਣੇ ਵੱਲੋਂ, ਆਪਣੇ ਵਿਸ਼ਵਾਸ ਫਾਊਂਡੇਸ਼ਨ ਵੱਲੋਂ ਪਰਮਾਤਮਾ ਅੱਗੇ ਦੁਆ ਕਰਨਾ ਕਿ ਇਹ ਬੇਟੀਆਂ ਜਿਹੜੀਆਂ ਨੇ, ਇਹ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ।
ਸੋ ਅਖਿਲ ਮਲਹੋਤਰਾ ਜੀ ਨਾਲ ਗੱਲ ਕਰਦੇ ਦੁਬਾਰਾ, ਉਹ ਕੁਝ ਕਹਿਣਾ ਚਾਹੁੰਦੇ ਹਨ।
ਮੈਂ ਇਹ ਕਹਿਣਾ ਚਾਹੁੰਦਾ ਕਿ ਇੱਕ ਚਲੋ ਭੈਣ ਪਹੁੰਚੀ ਹੈ, ਉਹਨਾਂ ਨਾਲ ਮਾਤਾ ਜੀ ਪਹੁੰਚੇ, ਉਹਨਾਂ ਨੂੰ ਇੱਕ ਵਾਰ ਜ਼ਰੂਰ ਪੁੱਛਿਆ ਜਾਏ ਕਿ ਅੱਜ ਬੇਟੀ ਦਾ ਜਨਮ ਦਿਨ ਮਨਾਇਆ ਗਿਆ, ਕਿਸ ਤਰ੍ਹਾਂ ਦਾ ਲੱਗਾ ਉਹਨਾਂ ਨੂੰ ਉਪਰਾਲਾ ਸਾਡੇ ਚੈਨਲ ਵੱਲੋਂ। ਮੰਮੀ ਵੀ ਪਹੁੰਚੇ ਨੇ ਹੀਨਾ ਜੀ, ਤੇ ਉਹਨਾਂ ਕੋਈ ਦੋ ਗੱਲਾਂ ਜ਼ਰੂਰ ਪੁੱਛੀਆਂ ਜੀ।
ਸੋ ਐਂਕਰ ਮੈਡਮ ਹੀਨਾ ਜੀ ਦੇ ਸਾਡੇ ਨਾਲ ਮਦਰ ਜੀ ਵੀ ਮੌਜੂਦ ਹਨ, ਸੋ ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਮੈਡਮ, ਅੱਜ ਸਟਾਰ ਡੇਲੀ ਪੰਜਾਬ ਦੀ ਨਿਊਜ਼ ਦੀ ਟੀਮ ਵੱਲੋਂ ਆਪ ਜੀ ਦੀ ਬੇਟੀ ਜੀ ਦਾ ਜਨਮ ਜੋ CELEBRATE ਕੀਤਾ ਗਿਆ ਬਟਾਲਾ ਸ਼ਹਿਰ ਦੀ ਬ੍ਰਾਂਚ ਵਿਖੇ, ਸੋ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਪਹਿਲੇ ਤਾਂ ਮੈਂ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ। ਫਿਰ ਮੈਨੂੰ ਅੱਜ ਬਹੁਤ ਵਧੀਆ ਲੱਗਿਆ ਕਿ ਜਿਸ ਤਰ੍ਹਾਂ ਤੁਸੀਂ ਸੈਲੀਬ੍ਰੇਸ਼ਨ ਕੀਤੀ ਹੈ ਔਰ ਮੈਂ ਆਪਣੀ ਬੱਚੀ ਨੂੰ ਖੂਬ ਸਾਰੀਆਂ ਵਧਾਈਆਂ ਦਿੰਦੀ ਹਾਂ।
ਪਹਿਲਾਂ ਵੀ ਕਦੀ ਇਸ ਤਰ੍ਹਾਂ ਦਾ ਜਨਮ ਦਿਨ ਮਨਾਇਆ ਗਿਆ?
ਨਹੀਂ, ਜਨਮ ਦਿਨ ਤਾਂ ਅਸੀਂ ਹਰ ਸਾਲ ਮਨਾਉਂਦੇ ਹਾਂ, ਲੇਕਿਨ ਆਪਣੇ ਘਰ ਵਿੱਚ ਹੀ। ਅੱਜ ਪਹਿਲੀ ਵਾਰੀ ਮੇਰੀ ਬੱਚੀ ਨੇ ਆਪਣੀ ਟੀਮ ਨਾਲ ਬਰਥਡੇ ਮਨਾਇਆ।
ਸੋ ਲਾਸਟ ਵਿੱਚ ਅਖਿਲ ਮਲਹੋਤਰਾ ਜੀ ਜ਼ਰੂਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਾਂਗੇ।
ਮੈਂ ਆਪਣੇ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹੁੰਦਾ ਜੀ, ਬਾਹਰ ਤੱਕ ਤੇ ਮੈਂ ਜਾ ਨਹੀਂ ਸਕਦਾ ਕਿ ਇੰਨੀ ਪਹੁੰਚ, ਚਲੋ ਜੇ ਮਹਾਮਾਈ ਚਿੰਤਪੁਰਨੀ ਕਿਰਪਾ ਕਰੇਗੀ ਤਾਂ ਸ਼ਾਇਦ ਬਾਹਰ ਤੱਕ ਹੀ ਬੱਚੇ ਆਉਣ ਸਾਡੇ ਕੋਲ, ਪਰ ਬਟਾਲਾ ਸ਼ਹਿਰ ਦੇ ਮੁਹਿੰਮ ਇੱਕ ਚਲਾਈ ਹੈ। ਬਟਾਲਾ ਸ਼ਹਿਰ ਦੇ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਜਿਹੜੇ ਬੱਚੇ ਆਪਣੇ ਘਰ ਦੇ CELEBRATE ਨਹੀਂ ਕਰਨਾ ਚਾਹੁੰਦੇ, ਸਾਡੇ ਨਾਲ ਸੰਪਰਕ ਕਰ ਸਕਦੇ ਨੇ।
ਗਾਂਧੀ ਚੌਂਕ 'ਚ ਮੇਨ ਸਾਡਾ ਦਫ਼ਤਰ ਹੈ ਅਸ਼ੋਕ ਬੱਬਰ ਦੇ ਉੱਤੇ, ਜਿਸ ਤਰ੍ਹਾਂ ਕਿ ਬੱਬਰ ਲੋਟਰੀ ਸਟਾਲ ਹੈ ਸਾਡਾ ਜੀ ਗਾਂਧੀ ਚੌਂਕ ਦੇ ਵਿੱਚ, ਉੱਥੇ ਅਸ਼ੋਕ ਬੱਬਰ ਜੀ ਨੂੰ ਮਿਲ ਸਕਦੇ ਆ ਜਾਂ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਖਿਲ ਮਲਹੋਤਰਾ, ਮੇਰਾ ਮੋਬਾਈਲ ਨੰਬਰ ਨੋਟ ਕਰ ਲਓ, 7508218613। ਇਹ ਨਹੀਂ ਕਿ ਨੰਬਰ ਦੇ ਰਿਹਾ, ਨੰਬਰ 24 ਘੰਟੇ ਹਾਜ਼ਰ ਹੈ, 24 ਘੰਟੇ ਚੱਲਦਾ ਹੈ, ਇਹ ਨਹੀਂ ਕਿ ਆਫ ਹੋ ਜਾਂਦਾ, 24 ਘੰਟੇ ਔਨ ਕਾਲ ਹੈ। ਰਾਤ ਨੂੰ ਫੋਨ ਕਰੋ, ਅਗਰ ਕਿਸੇ ਨੂੰ ਕੋਈ ਦਿੱਕਤ ਲੱਗਦੀ ਕਿ ਬੱਚੇ ਨੂੰ ਕਿਸੇ ਦੀ ਮਜਬੂਰੀ ਬਣਦੀ ਹੈ, ਕੋਈ ਇਲਾਜ ਤੋਂ ਰਹਿ ਜਾਂਦਾ, ਫਿਰ ਵੀ ਸਾਨੂੰ ਫੋਨ ਕਰੋ। ਕੋਈ ਬੱਚਾ ਕਿਸੇ ਦਾ ਇਲਾਜ ਤੋਂ ਵੀ ਰਹਿ ਜਾਂਦਾ, ਆਪਾਂ ਚੈਲੰਜ ਕਰਦੇ ਹਾਂ ਕਿ ਬੱਚੇ ਦੀ ਪੂਰੀ ਪਹੁੰਚ ਦੇ ਨਾਲ ਪਹੁੰਚ ਦਿਆਂਗੇ, ਪਰ ਹੋਵੇ ਗਰੀਬ ਮਾਤਰ ਬੰਦਾ। ਕੋਈ ਆ ਕੇ ਇਹ ਨਾ ਕਿ ਕਿਸੇ ਕੋਲ ਪੈਸਾ ਹੋਵੇ ਤੇ ਆ ਕੇ ਸਾਡੀ ਮਦਦ ਮੰਗੇ, ਫਿਰ ਆਪਾਂ ਦੂਰੋਂ ਹੀ ਹੱਥ ਜੋੜ ਸਕਦੇ ਹਾਂ। ਕੋਈ ਵਿਚਾਰਾ ਪੈਸੇ ਹੱਥੋਂ ਇਲਾਜ ਹੱਥੋਂ ਨਾ ਰਹਿ ਜਾਏ ਕਿਸੇ ਦਾ ਛੋਟਾ ਬੱਚਾ। ਇਹ ਵੀ ਮੁਹਿੰਮ ਆਪਾਂ ਸ਼ੁਰੂ ਕਰੇ। ਬੱਬਰ ਸਾਹਿਬ ਦਾ ਬੜਾ ਯੋਗਦਾਨ ਹੈ, ਅਸ਼ੋਕ ਬੱਬਰ ਜੀ ਦਾ। ਤੇ ਮੈਂ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਦਾ ਕਿ ਬਟਾਲਾ ਸ਼ਹਿਰ ਦੇ ਵਿੱਚ ਅਗਰ ਕੋਈ ਬੱਚਾ ਜਨਮ ਦਿਨ ਨਹੀਂ ਮਨਾ ਸਕਦਾ, ਆਪਣਾ ਮਜਬੂਰੀ ਸਮਝਦਾ, ਕਿਸੇ ਟਾਈਮ ਵੀ ਸਾਡੇ ਕੋਲ ਆ ਕੇ ਬੱਬਰ ਸਾਹਿਬ ਨਾਲ ਜਾਂ ਮੇਰੇ ਨਾਲ ਸੰਪਰਕ ਕਰੋ। 10 ਦਿਨ ਪਹਿਲਾਂ ਦੱਸੋ ਕਿ ਮੇਰਾ ਬਰਥਡੇ ਆ ਗਿਆ ਤੇ ਆਪਾਂ ਉਹਦੀ ਤਿਆਰੀ ਕਰਕੇ ਰੱਖਾਂਗੇ, ਉਹਨੂੰ ਪੂਰਾ ਇਨਵਾਈਟਡ ਕਰਾਂਗੇ। ਇੱਦਾਂ ਸੰਯੋਗ ਸਾਨੂੰ ਬਟਾਲਾ ਸ਼ਹਿਰ ਤੋਂ ਸ਼ਮੀ ਕਪੂਰ ਜੀ ਦਾ ਮਿਲਦਾ ਰਹਿਣਾ, ਸਾਨੂੰ ਪਤਾ ਉਹਨਾਂ ਨਾਲ ਸਾਡਾ ਸੰਯੋਗ ਆ ਤੇ ਬੜਾ ਪਿਆਰ ਕਰਦੇ ਨੇ। ਤੇ ਇਸ ਤਰ੍ਹਾਂ ਹੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ, ਜੈ ਮਾਤਾ ਦੀ।
ਦੇਖਦੇ ਰਹੋ star daily Punjab news channel. Camera person Nirmal Singh ਦੇ ਨਾਲ ਮੈਂ ਕਰਮਜੀਤ ਜੰਬਾ, ਜ਼ਿਲ੍ਹਾ ਗੁਰਦਾਸਪੁਰ।